ਕਿਸੇ ਨਾਲ ਕੱਲ ਨੂੰ ਸਾਨੂੰ ਇੱਕ ਸਿਕਰਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਸਿਵੀਆਂ ਪਿੰਡ ਦੇ ਵਿੱਚ ਇੱਕ ਜਦਵਿੰਦਰ ਸਿੰਘ ਨਾਮ ਦਾ ਇੱਕ لڑکا ਰਹਿੰਦਾ ਇਹ ਖੇਤੀਬਾੜੀ ਦਾ ਬੇਸਿਕਲੀ ਕੰਮ ਕਰਦਾ ਤੇ ਇਹਨੇ ਆਪਣੇ ਫਾਦਰ ਨਾਲ ਜਿੱ ਲੜਾਈ ਹੋਈ ਸੀਗੀ ਤੇ ਉਹਦਾ ਜਿਹੜਾ ਹੈਗਾ ਇਹਨੇ ਕਤਲ ਕਰ ਦਿੱਤਾ ਸੋ ਉਸ ਬੰਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਠੰਡਾ ਵੱਲੋਂ ਵਕ ਵਕ ਟੀਮਾਂ ਬਣਾਈਆਂ ਗਈਆਂ ਸੀਗੀਆਂ ਇਹਦੇ ਦੌਰਾਨੇ ਜਿਹੜੀ ਪੜਤਾਲ ਦੇ ਵਿੱਚ ਇਹ ਪਤਾ ਲੱਗਿਆ ਵੀ ਜਿਹੜਾ ਜਦਵਿੰਦਰ ਸਿੰਘ ਹੈ ਇਹ ਮਿਤੀ 20 ਤਰੀਕ ਨੂੰ ਦੁਪਹਿਰ ਦੇ ਕਰੀਬ 3 ਵਜੇ ਆਪਣੇ ਫਾਦਰ ਦੇ ਨਾਲ ਘਰ ਦੇ ਵਿੱਚ ਜਦੋਂ ਇਕੱਲਾ ਸੀਗਾ ਤਾਂ ਉਹਦੇ ਨਾਲ ਇਹਦੀ ਫਾਦਰ ਦੇ ਨਾਲ ਲੜਾਈ ਹੋ ਜਾਂਦੀ ਹੈ ਇਹਨਾਂ ਦਾ ਪ੍ਰਾਪਰਟੀ ਸਬੰਧੀ ਪਹਿਲਾਂ ਵੀ ਡਿਸਪੂਟ ਚੱਲ ਰਿਹਾ ਸੀਗਾ ਤਾਂ ਉਸ ਦਿਨ ਵੀ ਆਪਣੇ ਪਿਤਾ ਤੋਂ ਜ਼ਮੀਨ ਦੀ ਮੰਗ ਕਰ ਰਿਹਾ ਸੀਗਾ ਉਸ ਬੰਦ ਦੇ ਵਿੱਚ ਜਦੋਂ ਇਹਨਾਂ ਦੀ ਆਪਸ ਦੇ ਵਿੱਚ 3 ਵਜੇ ਬਹਿਸ ਹੋ ਜਾਂਦੀ ਹੈ ਬਹਿਸ ਤੋਂ ਬਾਅਦ ਜਿਹੜੀ ਗੱਲ ਇੰਨੀ ਵੱਧ ਗਈ ਕਿ ਇਹਨੇ ਆਪਣੇ ਪਿਤਾ ਦੀ ਜਿਹੜੀ 12 ਬਾਰਮੋਰਡ ਰਾਈਫਲ ਸੀਗੀ ਉਹ ਉਹਦੇ ਨਾਲ ਉਹਨੂੰ ਦੋ ਫਾਇਰ ਮਾਰ ਕੇ ਉਹਦਾ ਪਿਓ ਦਾ ਇਹਨੇ ਕਤਲ ਕਰ ਦਿੱਤਾ ਉਸ ਤੋਂ ਬਾਅਦ ਇਹਨੇ ਜਿਹੜੇ ਆਪਣੇ ਮੇਨ ਮੈਂ ਕੁਝ ਬੰਦੇ ਸੀਗੇ ਰਿਸ਼ਤੇਦਾਰ ਬੁਲਾ ਕੇ ਇਹਨੇ ਘਰ ਦੇ ਵਿੱਚ ਹੀ ਲੱਕੜਾ ਇਕੱਠੀਆਂ ਕਰਕੇ ਉਹਦਾ ਅੰਤਿਮ ਸੰਸਕਾਰ ਜਿਹੜਾ ਸੀਗਾ ਘਰ ਦੇ ਵਿੱਚ ਕਰਤਾ ਤੇ ਇਹਨੇ ਜਿਹੜੀ ਇਨਫਾਰਮੇਸ਼ਨ ਜਿਹੜੀ ਹੈਗੀ ਹੈ ਕਿਸੇ ਨੂੰ ਅਗੇ ਸ਼ੇਅਰ ਨਹੀਂ ਕੀਤੀ ਵੀ ਮੈਂ ਇਹਨੂੰ ਗੋਲੀਆਂ ਮਾਰੀਆਂ ਜਾਂ ਤਾਂ ਕਤਲ ਕੀਤਾ ਤੇ ਇਹਦੀ লাশ ਜਿਹੜੀ ਹੈਗੀ ਉਹਦਾ ਜਿਹੜਾ ਖਰਦਪੁਰ ਤੋਂ ਵੀ ਕੀਤਾ ਸੋ ਸਬੰਧ ਦੇ ਵਿੱਚ ਅਸੀਂ ਥਾਣਾ ਥਰਮਲ ਦੇ ਵਿੱਚ 75 ਨੰਬਰ ਐਫ ਆਈ ਆਰ ਅੰਡਰ ਸੈਕਸ਼ਨ 103 ਬੀ ਐਨ ਐਸ ਤੇ ਆਰਮਜ਼ ਐਕਟ ਦੇ ਤਹਿਤ ਦਰਜ ਕੀਤੀ ਹੈ ਜਿਹੜਾ ਬੰਦਾ ਹੈਗਾ ਯਾਦਵਿੰਦਰ ਸਿੰਘ ਸਨ ਆਫ ਬ੍ਰਿੰਦਰ ਸਿੰਘ ਉਮਰ ਕਰੀਬ 49 ਸਾਲ ਇਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਦਰਾਨੇ ਪੁਸ਼ਕਸ਼ ਜਿਹੜਾ ਹੈਗਾ ਇਹਨੇ ਕਬੂਲ ਕੀਤਾ ਵੀ ਇਹਨੇ ਆਪਣੇ ਫਾਦਰ ਦਾ ਜਿਹੜਾ ਸੀਗਾ ਗੋਲੀ ਮਾਰ ਕੇ ਕਤਲ ਕੀਤਾ ਇਹ ਜਿਹੜੀ ਵੈਪਨ ਸੀਗਾ 12 ਬੋਰ ਦੀ ਰਾਈਫਲ ਹੈਗੀ ਆ ਜੋ ਇਹਨੇ ਪੁਸ਼ਕਸ਼ ਦੇ ਵਿੱਚ ਮੰਨਿਆ ਉਸ ਬੰਦੀ ਅਸੀਂ ਜਿਹੜੀ ਹੈਗੀ ਆ ਤੇ ਬਰਾਮਦ ਕਰਾਉਣੀ ਬਾਕੀ ਹੈ ਸੈਕੰਡਲੀ ਜਿਹੜੀ ਇਹਨੇ ਉਹਦੀ ਸੰਸਕਾਰ ਕੀਤਾ ਸੀਗਾ ਘਰ ਦੇ ਵਿੱਚ ਹੀ ਅੱਗ ਲਾ ਕੇ ਉਹਨੂੰ ਸਾੜ ਦਿੱਤਾ ਸੀਗਾ ਲਾਸ਼ ਨੂੰ ਉਸ ਬੰਦੀ ਅਸੀਂ ਜਦੋਂ ਉੱਥੇ ਸਰਚ ਸਾਡੀ ਫ੍ਰੈਂਸਿਕ ਟਾਈਮ ਟੀਮ ਵੱਲੋਂ ਸਰਚ ਕੀਤੀ ਗਈ ਤਾਂ ਜਿਹੜੀਆਂ ਹੱਡੀਆਂ ਹੈਗੀਆਂ ਉਹਨੂੰ ਜਿਹੜੀ ਬੋਨਸ ਹੈਗੀਆਂ ਉਹ ਸਾਨੂੰ ਮਿਲੀਆਂ ਨੇ ਜੋ ਅਸੀਂ ਫੋਰੈਂਸਿਕ ਅਨਾਲਿਸਿਸ ਵਾਸਤੇ ਜਿਹੜੀ ਹੈਗੀ ਫਰਦਰ ਪ੍ਰोसीडिंग ਵਾਸਤੇ ਭੇਜ ਦੇਵਾਂਗੇ ਸੈਕੰਡਲੀ ਜਿਹੜੇ ਉੱਥੇ ਇੱਕ ਮੰਜਾ ਸੀਗਾ ਜਿਸ ਦੇ ਉੱਪਰ ਇੱਕ ਬਲੱਡ ਦੇ ਸਾਨੂੰ ਸੈਂਪਲ ਮਿਲੇ ਨੇ ਜੋ ਮੋਸਟ ਪ੍ਰੋਬਬਲੀ ਜਿਹੜੇ ਹੈਗੇ ਨੇ ਬ੍ਰਿੰਦਰ ਸਿੰਘ ਜਿਹੜਾ ਦਾ ਪਿਤਾ ਹੈਗਾ ਉਹਦਾ ਜਿਹੜਾ ਬਲੱਡ ਦੇ ਹੈਗੇ ਨੇ ਨਿਸ਼ਾਨ ਹੈਗੇ ਨੇ ਸੋ ਸਾਰੇ ਇੰਗਲਾਂ ਤੋਂ ਅਸੀਂ ਜਿਹੜੀ ਤਫ਼ਤੀਸ਼ ਕਰ ਰਹੇ ਹਾਂ ਮੇਨ ਬੇਸਿਕਲੀ ਚੀਜ਼ ਇਹ ਹੈਗੀ ਵੀ ਯਾਦਵਿੰਦਰ ਸਿੰਘ ਨੇ ਆਪਣੇ ਪਿਓ ਦੇ ਨਾਲ 20 ਤਰੀਕ ਨੂੰ ਲੜਾਈ ਦੇ ਦੌਰਾਨ ਗੋਲੀ ਮਾਰ ਕੇ ਨੂੰ ਮਾਰ ਦਿੱਤਾ ਤੇ ਮਾਰਨ ਤੋਂ ਬਾਅਦ ਘਰ ਦੇ ਵਿੱਚ ਹੀ ਲੱਕੜਾ ਇਕੱਠਾ ਕਰਕੇ ਉਹਨੂੰ ਉੱਥੇ ਲਾਸ਼ ਨੂੰ ਨੂੰ ਛਾੜ ਦਿੱਤਾ ਸੀ। ਤੇ ਮਜਾ ਰਸਾ ਜਰਨਿਸਟੀ ਹੈ ਕਿਸੇ ਕੀ ਇਹਨੇ ਪਰਿਵਾਰ ਦੇ ਵਿੱਚ ਜਿਹੜੀ ਤਫਤੀਸ਼ ਦੇ ਵਿੱਚ ਨਿਕਲ ਗਈ ਇਹ ਗੱਲ ਸਾਹਮਣੇ ਏਪੀਐਸ ਨੇ ਪਿਤਾ ਤੋਂ ਜਿਹੜਾ ਹੈਗਾ ਜ਼ਮੀਨ ਮੰਗਦਾ ਸੀਗਾ ਉਹਦਾ ਜਿਹੜਾ ਫਾਦਰ ਸੀਗਾ ਉਹਨੂੰ ਜ਼ਮੀਨ ਦੇਣਦੋ ਉਸਨੇ ਮਨਾਂ ਕਰ ਦਿੱਤਾ ਸੀਗਾ ਕਿਉਂਕਿ ਕੁਝ ਜ਼ਮੀਨ ਉਹਨੇ ਵੰਡ ਕੇ ਦੇ ਦਿੱਤੀ ਸੀਗੀ ਤੇ ਅੱਗੇ ਇਹ ਹੋਰ ਉਸਦੇ ਕੋਲ ਜ਼ਮੀਨ ਦੀ ਮੰਗ ਕਰ ਰਿਹਾ ਸੀ ਪੈਸੇ ਦੀ ਮੰਗ ਕਰ ਰਿਹਾ ਸੀਗਾ ਸੋ ਪਹਿਲਾਂ ਵੀ ਇਹਨਾਂ ਦੇ ਕਈ ਵਾਰੀ ਟਕਰਾਅ ਹੋਏ ਸੀਗੇ ਤੇ 20 ਤਰੀਕ ਨੂੰ ਟਕਰਾਅ ਇੰਨੀ ਵੱਧ ਗਈ ਵੀ ਇਹਨੇ ਜਿਹੜੀ ਹੈਗੀ ਆ ਬੰਦੂਕ ਦੇ ਨਾਲ ਉਸਦੀ ਗਨ ਦੇ ਨਾਲ ਹੀ ਇਹਨੂੰ ਮਾਰ ਕੇ ਗੋਲੀ ਮਾਰ ਕੇ ਮਾਰ ਦਿੱਤਾ ਇਹਦੇ ਵਿੱਚ ਇੱਕ ਵੈਪਨ ਹੈਗਾ ਜਿਹੜਾ ਅਫੈਂਸ ਦੇ ਵਿੱਚ ਯੂਜ਼ ਹੋਇਆ ਬਰਿੰਦਰ ਸਿੰਘ ਦਾ ਜੋ ਮ੍ਰਿਤਕ ਦਾ ਇਹ 12 ਬੋਰ ਦੀ ਗਨ ਹੈਗੀ ਹੈ ਦੋ ਨਾਲ ਹੀ ਗਨ ਹੈ ਜਿਹੜੀ ਇਹਨੇ ਇਹ ਲਾਇਸੈਂਸ ਵੀ ਆਪਣੇ ਇਹ ਪਿਓ ਤੇ ਪਿਓ ਦੇ ਨਾਮ ਦੇ ਉੱਪਰ ਹੀ ਇਹ ਦਾ ਲਾਇਸੈਂਸ ਹੈ ਕਰ ਰਹੇ ਆ ਅਸੀਂ ਗੱਲ ਕਰ 20 ਤਰੀਕ ਦੀ ਇਹ ਘਟਨਾ ਹੈਗੀ 22 ਤਰੀਕ ਨੂੰ ਪੁਲਿਸ ਨੂੰ ਪਤਾ ਲੱਗਦਾ ਦੋ ਦਿਨ ਲਾਸ਼ ਕਿੱਥੇ ਸੀ ਜਿੱਦਾਂ ਮੈਂ ਦੱਸਿਆ ਕਿ ਜਿਹੜਾ 20 ਤਰੀਕ ਨੂੰ ਜਦੋਂ ਇਹਦੀ ਲੜਾਈ ਹੁੰਦੀ ਪਿਓ ਦੇ ਨਾਲ ਜਦੋਂ ਕਤਲ ਕਰ ਦਿੱਤਾ ਇਹਨੇ ਤਾਂ ਇਹਨੇ ਉਸੇ ਦਿਨ ਹੀ ਜਿਹੜਾ ਹੈਗਾ ਲੱਕੜਾਂ ਇਕੱਠੀਆਂ ਕਰਕੇ ਘਰ ਦੇ ਵਿੱਚ ਹੀ ਲਾਸ਼ ਨੂੰ ਜਿਹੜਾ ਸੀਗਾ ਸਾੜ ਦਿੱਤਾ ਸੀਗਾ ਆਦਰਵਾਇਜ਼ ਜੇਕਰ ਮਤਲਬ ਐਸ ਪਰ ਆਪਣੇ ਟਰੈਡੀਸ਼ਨ ਦੇ ਵਿੱਚ ਦਰਵਾਜ਼ੇ ਮੁਤਾਬਕ ਜਿਹੜਾ ਸੀਗਾ ਸੰਸਕਾਰ ਸਮਸ਼ਾਨ ਘੜ ਦੇ ਵਿੱਚ ਕੀਤਾ ਜਾਂਦਾ ਪਰੰਤੂ ਇਹਨੂੰ ਪਤਾ ਸੀਗਾ ਵੀ ਇਹਨੇ ਇੱਕ ਕ੍ਰਾਈਮ ਕੀਤਾ ਹੈ ਤੇ ਇਹਨੇ ਘਰ ਦੇ ਵਿੱਚ ਲੱਕੜਾ ਇਕੱਠਾ ਕਰਕੇ লাশ ਜਿਹੜੇ ਸੀਗੇ ਸਾੜ ਦਿੱਤਾ ਨਹੀਂ ਉਸ ਟਾਈਮ ਜਿਹੜੇ ਸੀਗੇ ਇਹਨੇ ਦੋ ਤਿੰਨ ਕੁਛ ਬੰਦੇ ਪਿੰਡ ਦੇ ਆਏ ਸੀਗੇ ਜਿੱਤੋਂ ਹੀ ਹੌਲੀ ਹੌਲੀ ਜਿਹੜੀ ਹੈਗੀ ਇਹ ਗੱਲ ਹੌਲੀ ਹੌਲੀ ਬਾਹਰ ਨਿਕਲਦੀ ਨਿਕਲਦੀ ਪੁਲਿਸ ਤੱਕ ਸੂਹ ਪਹੁੰਚੀ ਵੀ ਜਿਹੜੇ ਨੇ ਆਪਣੇ ਪਿਓ ਦਾ ਕਤਲ ਕੀਤਾ ਸਰ ਕਿੰਨੇ ਪਰਿਵਾਰਕ ਮੈਂਬਰ ਕੌਣ ਆ ਕਿੰਨੇ ਭੈਣ ਭਾਈ ਇਹਦਾ ਇੱਕ ਭੈਣ ਤੇ ਇੱਕ ਭਰਾ ਹੈਗੇ ਆ ਭੈਣ ਦੀ ਜਿਹੜੀ ਹੈਗੀ ਇੱਥੇ ਮਠੰਡੇ ਦੇ ਵਿੱਚ ਮੈਰਿਡ ਹੈ ਤੇ ਜਿਹੜਾ ਦਾ ਇੱਕ ਭਰਾ ਹੈਗਾ ਉਹ ਬਾਹਰ ਫੌਰਮ ਦੇ ਵਿੱਚ ਛਡੜਦਾ ਐਸਪੀ ਸਾਹਿਬ ਇਹਦਾ ਘਰ ਕਿਦੇ ਨੀ ਇਹ ਪਿੰਡ ਦੇ ਵਿੱਚ ਹੀ ਚਲੋ ਉਹ ਜਦੋਂ ਇਹਨੂੰ ਪਤਾ ਲੱਗ ਗਿਆ ਵੀ ਇਹਨੇ ਕ੍ਰਾਈਮ ਕੀਤਾ ਤਾਂ ਬੇਸਿਕਲੀ ਇਹਨੇ ਉਹਨੂੰ ਛਪਾਉਣ ਵਾਸਤੇ ਘਰ ਦੇ ਵਿੱਚ ਹੀ ਉਹਨੂੰ ਅੱਗ ਲਗਾਈ ਪਰੰਤੂ ਕੁਝ ਬੰਦੇ ਜਿਹੜੇ ਪਿੰਡ ਦੇ ਵਿੱਚ ਸੀਗੇ ਜਿਨ੍ਹਾਂ ਨੂੰ ਇਸ ਤੋਂ ਤਾਂ ਸ਼ੱਕ ਹੋ ਗਿਆ ਵੀ ਇਹ ਜਿਹੜੀ ਚੀਜ਼ ਹੈਗੀ ਹੈ ਕੁਝ ਚੀਜ਼ ਹਟਕੇ ਹੋਈ ਹੈ ਕਿਉਂਕਿ ਜਨਰਲੀ ਬੇਸਿਕਲੀ ਜਦੋਂ ਵੀ ਕਿਸੇ ਬੰਦੇ ਦਾ ਮੌਤ ਹੁੰਦੀ ਹੈ ਤਾਂ ਆਪਾਂ ਸ਼ਮਸ਼ਾਨ ਘਟ ਦੇ ਵਿੱਚ ਜਾ ਕੇ ਸੰਸਕਾਰ ਕਰਦੇ ਹਾਂ ਪਰੰਤੂ ਜਦੋਂ ਪਿੰਡ ਦੇ ਵਿੱਚ ਇਹ ਗੱਲ ਫੈਲ ਗਈ ਵੀ ਇਹਨੇ ਘਰ ਦੇ ਵਿੱਚ ਹੀ ਜਿਹੜਾ ਉਹਦਾ ਅੱਗ ਲਗਾ ਕੇ ਉਹਨੂੰ ਸਾੜ ਦਿੱਤਾ ਹੈ ਤੋ ਉਤੋਂ ਗੱਲ ਨਿਕਲਦੀ ਨਿਕਲਦੀ ਜਿਹੜਾ ਹੈਗਾ ਮੁਖਬਰ ਖਾਸ ਨੇ ਜਿਹੜੀ ਹੈਗੀ ਐਸਐਚਓ ਥਰਮਲ ਦੇ ਧਿਆਨ ਦੇ ਵਿੱਚ ਲਿਆਂਦਾ ਜਿੱਤੋਂ ਸਾਡੀ ਟੀਮ ਨੇ ਜਿਹੜਾ ਹੈਗਾ ਅੱਗੇ ਜਦੋਂ ਤਫ਼ਤੀਸ਼ ਕੀਤੀ ਤਾਂ ਇਹ ਗੱਲ ਨਿਕਲ ਕੇ ਸਾਹਮਣੇ ਆਈ ਸਰ 69 ਦੀ ਉਮਰ ਕਿੰਨੀ ਕਰੇ ਇਹ ਜਿਹੜਾ ਮਰਨ ਵਾਲਾ ਸੀਗਾ ਇਹਦੀ ਉਮਰ ਤਕਰੀਬਨ 70 ਸਾਲ ਦੇ ਕਰੀਬ ਹੈ ਸਰ ਕਿਸੇ ਬਿਆਨਾਂ ਦੇ ਬਾਕੀ ਕਿਸੇ ਬਿਆਨ ਦਿੱਤਾ ਹੈ ਇਹ ਸਾਡੇ ਕੋਲ ਅਸੀਂ ਸੀਕ੍ਰੀਟ ਇਨਫੋਰਮੇਸ਼ਨ ਦੇ ਜਿਹੜੀ ਹੈਗੀ ਮਕਦਮਾ ਦਰਜ ਕੀਤਾ ਇਹਦੀ ਮਦਰ ਵੀ ਹੈਗੀ ਹੈ ਇਹਦੀ ਬ੍ਰਦਰ ਤੇ ਜਿੱਦਾਂ ਸਿਸਟਰ ਜਿਹੜੇ ਹੈਗੇ ਮੈਂ ਪਹਿਲਾਂ ਹੀ ਦੱਸਿਆ ਬ੍ਰਦਰ ਇਹਦਾ ਫੋਰਨ ਦੇ ਵਿੱਚ ਸੈਟਲਡ ਹੈ ਤੇ ਜਿਹੜੀ ਸਿਸਟਰ ਹੈ ਉਹ ਇੱਥੇ ਮੈਰਿਡ ਹੈਗੀ ਹੈ ਇਹਦੇ ਮਾਤਾ-ਪਿਤਾ ਨਾਲ ਵੀ ਨਹੀਂ ਸੀ ਇਕੱਠੇ ਰਹਿੰਦੇ ਸੀ ਪਰਿਵਾਰ ਇਹ ਪਰਿਵਾਰ ਤਾਂ ਇਕੱਠਾ ਹੀ ਰਹਿੰਦਾ ਜੀ ਜਿਹਨੇ ਮਾਰਿਆ ਬੇਟਾ ਇਹ ਨੰਬਰਡਸ ਕੀ ਮੈਰਿਡ ਸੀ ਨਹੀਂ ਇਹ ਬੇਸਿਕਲੀ ਮੈਰਿਡ ਹੈਗਾ ਤੇ ਘਰ ਵੀ ਨਹੀਂ ਕੋਈ ਪਰਿਵਾਰ ਜੁਗਾ ਕਰੇ ਦੇਖੋ ਇਹ ਸਾਰੀ ਚੀਜ਼ਾਂ ਸੀ ਫਰਦਰ ਕਿਉਂਕਿ ਬੇਸਿਕਲੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹਨੇ ਕੰਫੈਸ ਕੀਤਾ ਕਿ ਮੈਂ ਇਕੱਲੇ ਨੇ ਜਿਹੜਾ ਹੈਗਾ ਗੋਲੀ ਮਾਰ ਕੇ ਉਹਨੂੰ ਮਾਰਿਆ ਬਟ ਫਿਰ ਵੀ ਸਾਡੀ ਜਿਹੜੀ ਹੈਗੀ ਫਰਦਰ ਸੀ ਤਫਤੀਸ਼ ਜਿਹੜੀ ਸੀਗੀ ਕਲੈਕਟ ਕਰ ਰਹੇ ਹਾਂ ਜਿੱਦਾਂ ਮੈਂ ਦੱਸਿਆ ਵੀ ਸਾਡੀ ਫੋਰੈਂਸਿਕ ਵੀ ਟੀਮਸ ਵੀ ਐਵੀਡੈਂਸ ਜੇ ਇਨ ਕੇਸ ਕਿਸੇ ਹੋਰ ਦਸ਼ਮੂਲੀ ਦੇ ਵਿੱਚ ਸਾਹਮਣੇ ਆਊਗੀ ਤਾਂ ਸੀ ਉਹਦੇ ਮੁਤਾਬਕ ਵੀ ਕਰਨ ਮੁਤਾਬਕ ਕਾਰਵਾਈ ਕਰਾਂਗੇ ਸਰ ਮੈਨੂੰ ਵੀ ਨਾਮਜ਼ਦ ਕੀਤਾ ਜਾਊਗਾ ਜਿਹਨਾਂ ਸੰਸਕਾਰ ਕੀਤੇ ਗਏ ਸਮੂਹ ਦੇ ਚ ਮਹਾਤਿਆ ਬੁਧੀਸ਼ਰ ਬੇਸਿਕਲੀ ਜਿਹੜਾ ਕਰਾਇਮ ਹੈਗਾ ਉਹਦੇ ਵਿੱਚ ਇੰਟੈਂਸ਼ਨ ਜਿਹੜੀ ਹੈਗੀ ਮੇਨ ਬੇਸਿਕ ਰੋਲ ਹੁੰਦਾ ਵੀ ਕਿਸੇ ਦੀ ਨੀਦ ਕਿਦਾਂ ਦੀ ਸੀਗੀ ਜੇਕਰ ਕਿਸੇ ਦੀ ਵੀ ਇੰਟੈਂਸ਼ਨਲੀ ਇਹਦੇ ਵਿੱਚ ਸ਼ਮੂਲੀਅਤ ਪਾਏਗੀ ਤਾਂ ਡੈਫੀਨਿਟਲੀ ਐਸ ਪਰ ਲਾਅ ਦੇ ਖਿਲਾਫ ਕਰ ਦੇ ਕੀਤੀ ਜਾਵੇਗੀ ਸਰ ਇਸ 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 ਮਾਮਲੇ ਦੇ ਵਿੱਚ ਹੁਣ ਤੱਕ ਕੀ ਨਿਕਲਿਆ ਜਿਵੇਂ ਤੁਸੀਂ ਕਹਿੰਦੇ ਪੰਜ ਸੱਤ ਲੋਕ ਸੰਸਕਾਰ ਤੇ ਪਹੁੰਚੇ ਕੀ ਉਹਨਾਂ ਨੂੰ ਦੱਸਿਆ ਨਹੀਂ ਗਿਆ ਜਾਂ ਉਹਨਾਂ ਨੂੰ ਮਿਸਗਾਈਡ ਕੀਤਾ ਗਿਆ ਜ ਦੇਖੋ ਜਦ ਜਿੱਡੀ ਕੋਈ ਨੇ ਪੁਛਗਿਛ ਦੇ ਵਿੱਚ ਇਹ ਦੱਸਿਆ ਵੀ ਜਦੋਂ ਉਹਨੂੰ ਇਹ ਗੋਲੀ ਮਾਰ ਦਿੱਤੀ ਸੀਗੀ ਤੇ ਇਹਨੇ ਕੱਲੇ ਨੇ ਜਿਹੜਾ ਹੈਗਾ ਲੱਕੜਾਂ ਇਕੱਠੀਆਂ ਕਰਕੇ ਤੇ ਇੱਕ ਜਿਵੇਂ ਆਪਾਂ ਚਿਖਾ ਬਣਾਉਂਦੇ ਆ ਉਸ ਤਰ੍ਹਾਂ ਬਣਾ ਕੇ ਤੇਲ ਪਾ ਕੇ ਰੱਖ ਲਿਆ ਜਦੋਂ ਉਹ ਆਏ ਤਾਂ ਉਹਨਾਂ ਨੂੰ ਦੱਸਿਆ ਵੀ ਜਿਹੜਾ ਹੈਗਾ ਮੇਰਾ ਪਿਓ ਜਿਹੜਾ ਹੈਗਾ ਮਰ ਗਿਆ ਤੇ ਮੈਂ ਉਹਦਾ ਸੰਸਕਾਰ ਕਰ ਰਿਹਾ ਹਾਂ ਤਾਂ ਬੇਸਿਕਲੀ ਇਹਨਾਂ ਨੇ ਉਥੇ ਸਾੜ ਕੇ ਮਾਰਨ ਦੀ ਕੋਸ਼ਿਸ਼ ਕੀਤੀ ਮਤਲਬ ਖੁਰਦਬੁਰਦ ਕਰਨ ਦੀ ਕੋਸ਼ਿਸ਼ ਕੀਤੀ ਪਰੰਤੂ ਜਿੱਦਾਂ ਮੈਂ ਪਹਿਲਾਂ ਹੀ ਦੱਸਿਆ ਵੀ ਟ੍ਰੈਡੀਸ਼ਨ ਦੇ ਵਿੱਚ ਆਪਾਂ ਉਹਦਾ ਸ਼ਮਸ਼ਾਨ ਘਾਟ ਦੇ ਵਿੱਚ ਲਾਸ਼ ਦਾ ਆਪਾਂ ਸੰਸਕਾਰ ਕਰਦੇ ਆ ਉਦੋਂ ਹੀ ਕੁਝ ਲੋਕਾਂ ਨੂੰ ਸ਼ੱਕ ਹੋ ਗਿਆ ਤੇ ਸ਼ੱਕ ਦੇ ਆਧਾਰ ਤੇ ਕੁਝ ਨੇ ਜਿਹੜੀ ਇਨਫੋਰਮੇਸ਼ਨ ਜਿਹੜਾ ਸਾਡਾ ਬੰਦਾ ਸੀਗਾ ਉਹਨੇ ਸਾਨੂੰ ਇਨਫੋਰਮੇਸ਼ਨ ਪਾਸ ਹੁਣ ਕੀਤੀ ਵੀ ਆਹ ਚੀਜ਼ ਕੁਝ ਜਿਹੜੀ ਹੈਗੀ ਇਹ ਇੱਕ ਚੀਜ਼ ਹਟਕੇ ਹੋਈ ਹੈ ਜਿਹਦੇ ਵਿੱਚ ਸਾਨੂੰ ਕਿਸੇ ਕਿਸੇ ਕ੍ਰਾਈਮ ਦੀ ਜਿਹੜੀ ਹੈਗੀ ਬੂਹ ਆ ਰਹੀ ਹੈ ਸੋ ਬੇਸਿਕਲੀ ਅਸੀਂ ਉਸ ਚੀਜ਼ ਨੂੰ ਜਦੋਂ ਵੈਰੀਫਾਈ ਕੀਤਾ ਤਾਂ ਜਿਹੜੀ ਹੈਗੀ ਹੈ ਕਰਾਇਮ ਜਿਹੜਾ ਹੈਗਾ ਡਿਸਕਲੋਸ ਹੋ ਜਾਂਦਾ ਇਸ ਦਾ ਦਾਅਵਾ ਨੂੰ ਤਾਂ ਸਬਸ ਕਰਕੇ ਦੇ ਨੇ ਕੀਤਾ ਨਾ ਜੇ ਡੇ ਟਾਈਮ ਹੀ ਕਰਤਾ ਸੀਗਾ ਸਰ ਨਸ਼ਾ ਨੂੰਸਾ ਕਰਤਾ ਨਹੀਂ ਉਹ ਤਾਂ ਜਿਹੜੇ ਹੈਗੀ ਫਿਲਹਾਲ ਦਾ ਨਸ਼ੇ ਵਾਲੀ ਗੱਲ ਸਾਹਮਣੇ ਨਹੀਂ ਆਈ ਫਿਰ ਫਿਰ ਵੀ ਡੋਗ ਟੈਸਟ ਦਾ ਕਰਾ ਕੇ ਕਲੀਅਰ ਕਰਾ ਲਾਂਗੇ ਇਹਨੇ ਆਪਣੇ ਫਾਦਰ ਨਾਲ ਡਿਸਪੈਂਸ ਜਿਹੜੇ ਨੇ ਕਿੰਨੀ ਕੁ ਦੇਰ ਤੋਂ ਸੀ ਤੇ ਕਿਉਂ ਸੀ ਪਹਿਲਾਂ ਤਾਂ ਦੇਖੋ ਥੋੜੀ ਬਹੁਤ ਇਹਨਾਂ ਦੀ ਪਹਿਲਾਂ ਤੋਂ ਸ਼ੁਰੂ ਤੋਂ ਲੜਾਈ ਚੱਲ ਰਹੀ ਸੀ ਕਿਉਂਕਿ ਬੇਸਿਕਲੀ ਜ਼ਮੀਨ ਜਿਹੜੀ ਸੀਗੀ ਮੰਗਦਾ ਸੀਗਾ ਤੇ ਆਪਣੇ ਫਾਦਰ ਤੋਂ ਪ੍ਰੋਪਰਟੀ ਮੰਗ ਰਿਹਾ ਸੀਗਾ ਪ੍ਰੋਸੀਜਨਲ ਲੋਕ ਲੈ ਕੇ ਪਹਿਲਾਂ ਵੀ ਛੋਟੀ ਮੋਟੀ ਟਕਰਾਅ ਹੁੰਦੀ ਰਹਿੰਦੀ ਸੀਗੀ ਬਟ ਇਸ ਦਿਨ ਜਿਹੜੀ ਹੈਗੀ ਟਕਰਾਅ ਜ਼ਿਆਦਾ ਵੱਧ ਗਈ ਸਰ ਮੈਂ ਇਹਦੀ ਵਾਈਪ ਕਰਨੀ ਹੈਗੀ ਸੀ ਉਹ ਸਾਰੇ ਇਨਵੈਸਟੀਗੇਟ ਕਰਨਾ ਜ਼ਮੀਨ ਕਿੰਦੀ ਹੈ ਸੀ ਅ ਜ਼ਮੀਨ ਜਿਹੜੀ ਹੈਗੀ ਆ ਉਹਦੇ ਬਾਰੇ ਜਿਹੜੀ ਹੈਗੀ ਫਿਲਹਾਲ ਮੈਂ ਕਮੈਂਟ ਨਹੀਂ ਕਰ ਸਕਦਾ ਕਿਉਂਕਿ ਉਹ ਰੈਵਨਿਊ ਡਿਪਾਰਟਮੈਂਟ ਤੋਂ ਅਸੀਂ ਲਵਾਂਗੇ ਬਟ ਹਾਂ ਪ੍ਰਾਪਰਟੀ ਸਬੰਧੀ ਡਿਸਪਿਊਟ ਇਹਨਾਂ ਦਾ ਸੀਗਾ ਬਸ ਜਿਹੜਾ ਵਿਆਹ ਸੀ ਮੈਂ ਵਿਆਹ ਸੀ ਬੱਚੇ ਜਿਹੜੇ ਹੈਗੇ ਉਹ ਬੇਸਿਕਲੀ ਆ ਉਸ ਟਾਈਮ ਘਰ ਸੀਗੇ ਨਹੀਂ ਸੀਗੇ ਇਹ ਇਨਵੈਸਟੀਗੇਸ਼ਨ ਦੇ ਵਿੱਚ ਕਲੀਅਰ ਕਰਨਾ ਬੋ ਦਿੱਤੇ ਪਾਰਕ 112 ਬੀਨਸ ਕੀ ਹੁੰਦਾ ਹੈ ਤਾਂ ਪੈਟਿਕ ਕ੍ਰਾਈਮ ਹੈ ਬਟੇ ਦੇ ਵਿੱਚ ਕੋਈ ਐਗਜ਼ਾਮੀਨੇਸ਼ਨ ਦੇ ਵਿੱਚ ਚੀਟਿੰਗ ਕਰਦਾ ਲੋਕਾਂ ਦਾ ਉਹ ਕਹਿੰਦਾ ਅੱਛਾ ਪੈਟਿਕ ਕ੍ਰਾਈਮ ਆਰਗੇਨਾਈਜ਼ ਪੈਟਿਕ ਪੈਟਿਕ ਆਰਗੇਨਾਈਜ਼ ਕਰਦਾ ਜੇ ਕੋਈ ਐਗਜ਼ਾਮੀਨੇਸ਼ਨ ਪਬਲਿਕ ਐਗਜ਼ਾਮੀਨੇਸ਼ਨ ਦੇ ਵਿੱਚ ਕੋਈ ਚੀਟਿੰਗ ਆਉਂਦੀ ਹੈ ਉਸ ਨੂੰ ਅ ਇੱਕ ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਵਾਇਰਲ ਕੀਤੀ ਜਾ ਰਹੀ ਹੈ ਜਿਸ ਦੇ ਵਿੱਚ ਇੱਕ ਰੂਮਰ ਫਲਾਇਆ ਜਾ ਰਿਹਾ ਹੈ ਕਿ ਜਿਹੜਾ ਬਠਿੰਡਾ ਦਾ ਸੈਂਟਰ ਹੈਗਾ ਡਿਜੀਟਲ ਸੈਂਟਰ ਪੁੱਚੋ ਦੇ ਵਿੱਚ ਇੱਥੇ ਐਗਜ਼ਾਮ ਚੱਲ ਰਹੇ ਨੇ ਉੱਥੇ ਜਿਹੜਾ ਹੈਗਾ ਇੱਕ ਨਕਲ ਕਰਵਾਈ ਜਾ ਰਹੀ ਬੱਚਿਆਂ ਨੂੰ ਪਰ ਇਸੇ ਬੰਦੀ ਅਸੀਂ ਇਹ ਕਲੀਅਰ ਕਰ ਦੇਣਾ ਚਾਹਾਂਗੇ ਵੀ ਕੱਲ ਇੱਕ ਸਾਨੂੰ ਇਨਫੋਰਮੇਸ਼ਨ ਜਿਹੜਾ ਆਰਗੇਨਾਈਜ਼ਰ ਹੈਗੇ ਆ ਜਿਹੜਾ ਉਹਦਾ ਇਨਸੰਚਾਲਕ ਹੈ ਉਹਦੇ ਵੱਲੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਲੜਕਾ ਸੁਖਮੰਦਰ ਸਿੰਘ ਇਹ ਲਈ ਸਾਨੂੰ ਰਾਮ ਸਿੰਘੇ ਕੋਟ ਫਤਿਹ ਦੇ ਰਹਿਣ ਵਾਲਾ ਹੈ ਉਹ ਇਨਵਿਜੀਲੇਟਰ ਦੀ ਡਿਊਟੀ ਕਰ ਰਿਹਾ ਸੀਗਾ ਤਾਂ ਇਹਨੇ ਇੱਕ ਜਿਹੜਾ ਸਟੂਡੈਂਟ ਪੇਪਰ ਦੇਨ ਆਇਆ ਸੀਗਾ ਉਹਨੂੰ ਇਹ ਕਹਾ ਕਿ ਜਿਹੜੇ ਕੁਝ ਕੁਐਸਚਨ ਜਿਹੜੇ ਤੈਨੂੰ ਯਾਦ ਨੇ ਜਿਹੜੇ ਤੂੰ ਅਟੈਂਪਟ ਕੀਤੇ ਉਹਨੂੰ ਕਾਗਜ਼ ਤੇ ਲਿਖ ਲੈਣਾ ਤੇ ਮੈਨੂੰ ਜਿਹੜੇ ਹੈਗੇ ਦੇ ਦੇਣਾ ਕਿਉਂਕਿ ਇਹ ਬੇਸਿਕਲੀ ਜਿਹੜਾ ਬੰਦਾ ਡਿਊਟੀ ਕਰ ਰਿਹਾ ਸੀਗਾ ਇਹ ਵੀ ਉਹਦੀ ਐਗਜ਼ਾਮ ਦੀ ਤਿਆਰੀ ਕਰ ਰਿਹਾ ਸੀਗਾ ਸੋ ਇਹਨੇ ਸੋਚਿਆ ਵੀ ਜਿਹੜਾ ਪੇਪਰ ਹੈਗੇ ਕੁਐਸਚਨ ਹੈਗੇ ਉਸ ਹਿਸਾਬ ਨਾਲ ਮੈਂ ਅੱਗੇ ਤਿਆਰੀ ਕਰ ਲਵਾਂਗਾ ਸੋ ਜਿਹੜਾ ਸੈਕੰਡ ਹੈਂਡ ਵਿਜੀਲੇਟਰ ਸੀਗਾ ਜਦੋਂ ਉਹਨੂੰ ਪਤਾ ਲੱਗਿਆ ਵੀ ਇਹ ਜਿਹੜੇ ਚੀਜ਼ ਚੈਕਿੰਗ ਦੇ ਦੌਰਾਨ ਉਹਨੇ ਫੜ ਲਈ ਤਾਂ ਉਹਨਾਂ ਨੇ ਸਾਰਾ ਇਨਫੋਰਮੇਸ਼ਨ ണ കെട്ടജിസ്റ്റർക്ക